ਸ਼੍ਰੀ ਅਕਾਲ ਜੀ, YouTube channel Mandeep Sekhon 3582। ਅਸੀਂ ਛੋਟੇ ਮਾਨੂਪੁਰ ਆਏ ਸੀ ਜੀ। ਇੱਥੇ ਨਾਹਰ ਸਿੰਘ ਆ ਇੱਕ ਬਜ਼ੁਰਗ, ਨਾਰੀ ਕਹਿ ਦਿੰਦੇ ਆ ਪਿੰਡ 'ਚ, ਛੋਟੇ ਮਾਨੂਪੁਰ ਆ। ਇਹ ਵਿਚਾਰੇ ਦਾ ਬੇਟਾ ਔਰ ਨੂੰਹ ਤਾਂ ਹੋ ਗਏ ਤੀ ਪੂਰੇ, ਮਰ ਗਏ ਸੀਗੇ। ਪੋਤਾ ਪੋਤੀ ਨੇ, ਇਹ ਪਾਲਦੇ ਨੇ ਤੇ ਇਹਦੇ ਘਰਦਿਆਂ ਨੂੰ ਅਧਰੰਗ ਹੋਇਆ ਹੋਇਆ ਤੇ ਇਹ ਮਾੜਾ ਮੋਟਾ ਦਿਹਾੜੀ ਜੋਤਾ ਲਾਉਂਦਾ ਤੇ ਇਹਦਾ ਮਕਾਨ ਦੇਖੋ ਸਾਰਾ ਗਿਰ ਗਿਆ, ਛੱਤ ਹੈ ਨਹੀਂ। ਆ ਦੇਖੋ, ਇਹ ਇੱਧਰ ਜਿਹੜੀ ਛੱਤ ਹੈਗੀ ਮਾੜੀ ਮੋਟੀ, ਇਹ ਵੀ ਕਹਿੰਦੇ ਜਦੋਂ ਬਾਰਿਸ਼ ਆਉਂਦੀ ਆ ਚੋਣ ਲੱਗ ਜਾਂਦੀ ਆ, ਇੱਟ ਬੱਲ ਹੀ ਆ। ਤੇ ਜਿਹੜੀ ਮਾਈ ਆ ਉਹ ਤੁਹਾਨੂੰ ਦਿਖਾਲ ਦਿੰਦੇ ਆ, ਉਹ ਪਈ ਆ ਮੰਜੇ ਤੇ। ਜੇ ਕੋਈ ਭੈਣ ਭਾਈ NRI ਵੀਰ ਇਹਨਾਂ ਦੀ ਸਪੋਰਟ ਕਰ ਦੇਵੇ ਤਾਂ ਇਹਨਾਂ ਨੂੰ, ਉਹ ਮਾਤਾ ਪਈ ਆ ਮੰਜੇ ਤੇ, ਜੇ ਸਪੋਰਟ ਕਰ ਦੇਵੇ ਤਾਂ ਇਹਨਾਂ ਦੇ ਮਕਾਨ ਦੀ ਛੱਤ ਪੈ ਜੂਗੀ ਤੇ ਵਿਚਾਰੇ ਕੁਛ ਟਾਈਮ ਵਧੀਆ ਆਪਣੀ ਜ਼ਿੰਦਗੀ ਕੱਢ ਜਾਣਗੇ। ਪੁੱਛਦੇ ਹਾਂ ਬਜ਼ੁਰਗਾਂ ਨੂੰ। ਬਜ਼ੁਰਗੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ। ਅੱਛਾ ਜੀ, ਉਹ ਨਾਰੀ ਕਹਿੰਦੇ ਨੇ ਪਿੰਡ 'ਚ?
ਹਾਂ।
ਅੱਛਾ ਜੀ, ਇਹ ਕਿੰਨਾ ਚਿਰ ਤੋਂ ਗਿਰੀ ਹੋਈ ਆ?
ਵੀਰੇ, 10 ਮਹੀਨੇ ਹੋ ਗਏ।
ਅੱਛਾ ਜੀ, ਕੋਈ ਤੁਸੀਂ ਕਿਸੇ ਨੂੰ ਕਿਹਾ ਇਹਦੇ ਬਾਰੇ 'ਚ?
ਕਿਹਾ ਤਾਂ ਬਥੇਰੀ ਵਾਰ ਫਾਰਮ ਭਰੇ ਨੇ।
ਅੱਛਾ ਜੀ।
ਕੋਈ ਕੁਛ ਨੇ ਨਹੀਂ ਕਰਿਆ ਕੁਛ।
ਠੀਕ ਆ ਜੀ। ਇਹ ਫਿਰ ਮਾਤਾ ਨੂੰ ਕਿੰਨਾ ਚਿਰ ਤੋਂ ਅਧਰੰਗ ਹੋਇਆ ਹੋਇਆ?
7-8 ਮਹੀਨੇ ਹੋ ਗਏ ਇਹਨੂੰ।
ਅੱਛਾ ਜੀ, ਇਹਨਾਂ ਦਾ ਇਲਾਜ ਕਿਵੇਂ ਕਰਾਉਂਦੇ ਹੋ?
ਇਲਾਜ ਤਾਂ ਜੀ ਪਹਿਲਾਂ ਕਰਾਇਆ ਤਾਂ, ਹੁਣ ਜਿੰਨੇ ਕੁ ਦਵਾਈ ਦਵਾਉਂਦੇ ਆ, ਉਹ ਦਵਾ ਦਿੱਤੀ ਆ ਬਾਕੀ।
ਠੀਕ ਆ ਜੀ। ਤੇ ਇਹ ਦਿਹਾੜੀ ਜੋਤਾ ਹੀ ਕਰਦੇ ਨੇ?
ਹਾਂ, ਦਿਹਾੜੀ ਜੋਤਾ ਕਰਦੇ ਨੇ।
ਅੱਛਾ ਜੀ।
ਹਾਂ।
ਤੇ ਹੋਰ ਕੋਈ ਆਮਦਨ ਨਹੀਂ?
ਨਾ, ਆਮਦਨ ਕਿਹੜੀ ਹੈ ਇਹਦੇ ਕੋਲ?
ਠੀਕ ਆ ਜੀ।
ਪੋਤਾ ਪੋਤੀਆਂ ਪਾਲਦਾ ਹੈ।
ਠੀਕ ਆ ਜੀ।
ਹਾਂ।
ਇਹ ਇਹਨਾਂ ਨੇ ਬੇਟਾ ਔਰ ਨੂੰਹ ਨੂੰ ਕਿੰਨਾ ਚਿਰ ਹੋ ਗਿਆ ਪੂਰੇ ਹੋਏ ਨੂੰ?
ਉਹਨਾਂ ਨੂੰ ਜੀ ਹੋ ਗਏ 8-9 ਸਾਲ ਹੋ ਗਏ।
7-8 ਸਾਲ ਹੋ ਗਏ।
8-9 ਸਾਲ ਹੋ ਗਏ। ਤੇ ਤੁਸੀਂ ਕੋਈ ਲੋਕਾਂ ਨੂੰ ਕਹਿਣੇ ਚਾਹੁੰਦੇ ਹੋਵੋ?
ਅਸੀਂ ਕਹਿੰਦੇ ਹਾਂ ਵੀ ਸਪੋਰਟ ਕਰੋ।
ਹਾਂ ਜੀ।
ਸਪੋਰਟ ਚਾਹੀਦੀ ਆ।
ਠੀਕ ਆ ਜੀ।
ਹਾਂ, ਇਹ ਹੁਣ ਕੀ ਕਰਨਗੇ?
ਕਿਸੇ ਨੇ ਜਾਣਦੀ ਉਹ ਇਹਨਾਂ ਦੇ ਕੋਈ ਆਇਆ ਨਹੀਂ?
ਨਾ, ਕੋਈ ਨਹੀਂ ਆਇਆ।
ਫਾਰਮ ਭਰੇ ਤੀ, ਫਾਰਮ ਦੇ ਮੁੜ ਗਏ, ਵਾਪਸ ਮੋੜ।
ਫਾਰਮ ਵੀ ਮੁੜ ਗਏ। ਦਿੰਦੇ ਹੀ ਨਹੀਂ।
ਅੱਛਾ ਜੀ।
ਹਾਂ।
ਕੋਈ ਦੇ ਨਹੀਂ ਰਿਹਾ।
ਨਾ, ਕੋਈ ਨਹੀਂ।
ਠੀਕ ਆ ਜੀ। ਤੇ ਹੁਣ ਜੇ ਕੱਲ੍ਹ ਨੂੰ ਕੋਈ ਤੁਹਾਡੀ ਬਾਂਹ ਫੜਦਾ, ਤੁਸੀਂ ਆਪਣਾ ਮੋਬਾਇਲ ਨੰਬਰ ਜਾਂ ਅਕਾਊਂਟ ਨੰਬਰ ਕੋਈ
ਅੱਛਾ ਜੀ।
ਉਹ ਦੇ ਦਿਓ, ਅਕਾਊਂਟ ਕਾਪੀ ਲਿਆ ਦਿਓ, ਤੁਹਾਡਾ ਅਕਾਊਂਟ ਨੰਬਰ ਦੇ ਦਿੰਦੇ ਹਾਂ। ਇਹਨਾਂ ਦਾ ਅਕਾਊਂਟ ਨੰਬਰ ਦਿੰਦੇ ਹਾਂ ਜੀ ਅਸੀਂ। ਜੇ ਕਿਸੇ ਨੇ ਇਹਨਾਂ ਦੀ ਬਾਂਹ ਫੜਨੀ ਆ ਤਾਂ ਉਹ ਅਕਾਊਂਟ ਨੰਬਰ ਦੇ ਵਿੱਚ ਇਹਨਾਂ ਦੀ ਸਪੋਰਟ ਕਰ ਦਿਓ। ਛੇਤੀ ਲਿਆਓ ਕੇਰਾਂ। ਕਾਪੀ ਦੇ ਦਿਓ ਤੁਸੀਂ, ਬੈਂਕ ਦੀ ਕਾਪੀ।
ਬੈਂਕ ਦੀ ਕਾਪੀ ਦੇ ਲਓ।
ਇਹ ਮਕਾਨ ਆ ਜੀ, ਜਮਾਂ ਹੀ ਗਿਰਿਆ ਹੋਇਆ। ਜਿਹੜਾ ਮਾੜਾ ਮੋਟਾ ਹੈਗਾ ਉਹਦੀ ਵੀ ਛੱਤ ਚੋਣ ਲੱਗ ਜਾਂਦੀ ਆ ਬਾਰਿਸ਼ ਦੇ ਵਿੱਚ।
ਇਹਨਾਂ ਦਾ ਅਕਾਊਂਟ ਨੰਬਰ ਹੈਗਾ ਜੀ 1045 100 ਦੋ ਜ਼ੀਰੋਆਂ ਫੇਰ 21916। ਆ ਵਿੱਚ ਆ ਵੀ ਰਿਹਾ ਜੀ ਅਕਾਊਂਟ ਨੰਬਰ। ਧਿਆਨ ਨਾਲ ਵੀਡੀਓ ਰੋਕ ਕੇ ਆਪਣਾ ਇਹਨਾਂ ਦਾ ਅਕਾਊਂਟ ਨੰਬਰ ਤੁਸੀਂ ਦੇਖ ਸਕਦੇ ਹੋ। ਵੀਡੀਓ ਰੋਕ ਕੇ ਚੈੱਕ ਕਰ ਲੈਣਾ, 1045 10000 21916। ਬਾਕੀ ਤੁਸੀਂ ਆਪਣਾ ਵੀਡੀਓ ਨੂੰ ਰੋਕ ਕੇ 2 ਮਿੰਟ ਉਹਦੇ ਵਿੱਚ ਅਕਾਊਂਟ ਨੰਬਰ ਚੈੱਕ ਕਰ ਲੈਣਾ। ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਜੀ, ਤਾਂ ਜੋ ਇਹ ਵਿਚਾਰੇ ਛੱਤ ਪੈ ਸਕੇ। ਅਸੀਂ ਨਾਹਰ ਸਿੰਘ ਬੋਲਿਆ ਗਿਆ, ਇਹਨਾਂ ਦਾ ਨਾਮ ਅਵਤਾਰ ਸਿੰਘ ਹੈ ਜੀ, ਮੈਨੂੰ ਪਤਾ ਨਹੀਂ ਸੀ। ਤੇ ਬਾਕੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਕਰੋ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਐਂਡ ਸਿੰਧ ਬੈਂਕ the account ਆ ਜੀ ਇਹਨਾਂ ਦਾ, ਮਾਨੂਪੁਰ।